Praise the Lord, hallelujah. ਸੋ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਪ੍ਰਰਥਨਾ ਕਰਾਂਗੇ। ਸਕੂਲ ਪੜ੍ਹਨ ਵਾਲੇ ਬੱਚਿਆਂ ਲਈ ਖਾਸ ਪ੍ਰਰਥਨਾ ਹੋਵੇਗੀ। ਜਿਵੇਂ ਬੱਚੇ ਸਕੂਲ ਜਾਂਦੇ ਨੇ, ਉਹ ਇਸ ਸਮੇਂ ਪ੍ਰਰਥਨਾ ਕਰਕੇ ਜਾਣ। ਔਰ ਜੇ ਇਹ ਪ੍ਰਰਥਨਾ ਬਾਈਬਲ ਦੇ ਆਧਾਰ ਤੇ ਖੁਦਾ ਦੇ ਵਚਨਾਂ ਵਿੱਚੋਂ ਇਸ ਪ੍ਰਰਥਨਾ ਨੂੰ ਕੀਤਾ ਗਿਆ ਹੈ ਔਰ ਇਸ ਪ੍ਰਰਥਨਾ ਨੂੰ ਲਿਆ ਗਿਆ ਹੈ। ਮੈਂ ਵਿਸ਼ਵਾਸ ਕਰਦਾ ਕਿ ਜਦੋਂ ਤੁਸੀਂ ਇਸ ਪ੍ਰਰਥਨਾ ਨੂੰ ਕਰੋਗੇ, ਸੁਣੋਗੇ, ਤਾਂ ਪ੍ਰਭੂ ਦੇ ਕੋਲੋਂ ਬਹੁਤ ਬਰਕਤ ਪਾਓਗੇ। ਆਓ ਅਸੀਂ ਉਸ ਪ੍ਰਰਥਨਾ ਨੂੰ ਕਰਾਂਗੇ। ਜਿਹਦੇ ਵਿੱਚ ਬੁੱਧ ਅਤੇ ਗਿਆਨ ਦੇ ਸਾਰੇ ਖਜ਼ਾਨੇ ਗੁਪਤ ਹਨ। ਕੁਲਸੀਆ ਦੋ ਦੀ ਤਿੰਨ, ਅਤੇ ਵੇਖੋ ਮੈਂ ਯੁੱਗਾਂ ਦੇ ਅੰਤ ਤੀਕ ਹਰ ਵੇਲੇ ਤੁਹਾਡੇ ਨਾਲ ਹਾਂ। ਮੱਤੀ ਅਠਾਈ ਦੀ ਵੀਹ। ਪਿਆਰੇ ਪ੍ਰਭੂ ਯਿਸੂ ਮਸੀਹ ਜੀ, ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਮਨੁੱਖ ਰੂਪ ਇਸ ਵਿੱਚ ਧਰਤੀ ਉੱਤੇ ਆਏ ਸੀ, ਜੋ ਮਾਪੇ ਬੱਚਿਆਂ ਨੂੰ ਤੁਹਾਡੇ ਕੋਲ ਲਿਆਏ ਅਤੇ ਤੁਸੀਂ ਉਹਨਾਂ ਨੂੰ ਪਿਆਰ ਕੀਤਾ। ਪ੍ਰਭੂ ਜੀ, ਤੁਸੀਂ ਕੱਲ੍ਹ, ਅੱਜ ਅਤੇ ਜੁਗੋ ਜੁਗ ਇੱਕੋ ਜਿਹੇ ਹੋ। ਇਸ ਲਈ ਅਸੀਂ ਪੂਰਾ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਸਾਨੂੰ ਪਿਆਰ ਕਰਦੇ ਹੋ। ਪ੍ਰਭੂ ਯਿਸੂ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਰਦੀ ਹਾਂ। ਪਵਿੱਤਰ ਬਾਈਬਲ ਦੱਸਦਾ ਹੈ ਕਿ ਆਪਣੇ ਛੋਟੇ ਬੱਚਿਆਂ ਨਾਲ ਪਿਤਾ ਦੇ ਸਮਾਨ ਪਿਆਰ ਕੀਤਾ। ਪ੍ਰਭੂ ਜੀ, ਸਾਰਾ ਦਿਨ ਮੈਨੂੰ ਸੰਭਾਲ ਕੇ ਰੱਖਿਆ। ਮੈਂ ਬੇਨਤੀ ਕਰਦਾ ਹਾਂ ਪ੍ਰਭੂ ਯਿਸੂ ਜੀ, ਤੁਹਾਡੇ ਕੋਲ ਬੁੱਧ ਅਤੇ ਗਿਆਨ ਦੇ ਖਜ਼ਾਨੇ ਹਨ। ਉਸ ਖਜ਼ਾਨਿਆਂ ਵਿੱਚੋਂ ਮੈਨੂੰ ਬੁੱਧ ਅਤੇ ਗਿਆਨ ਦਿਓ। ਮੈਂ ਜੋ ਕੁਝ ਵੀ ਪੜ੍ਹਾਈ ਕਰਾਂ ਉਸ ਨੂੰ ਸਮਝ ਵੀ ਸਕਾਂ ਅਤੇ ਯਾਦ ਵੀ ਕਰ ਸਕਾਂ ਅਤੇ ਟੀਚਰਾਂ ਦਾ ਪੂਰਾ ਆਦਰ ਮਾਣ ਅਤੇ ਸਤਿਕਾਰ ਕਰਾਂ ਅਤੇ ਆਪਣੇ ਮਾਤਾ ਪਿਤਾ ਦਾ ਵੀ ਸਤਿਕਾਰ ਕਰਾਂ ਅਤੇ ਪੜ੍ਹਾਈ ਵਿੱਚ ਚੰਗੇ ਨੰਬਰ ਪ੍ਰਾਪਤ ਕਰਕੇ ਆਪਣੇ ਮਾਤਾ ਪਿਤਾ ਵਾਸਤੇ ਖੁਸ਼ੀ ਦਾ ਕਾਰਨ ਬਣਾ ਬਣ ਜਾਵਾਂ ਅਤੇ ਅਧੀਨ ਰਹਿ ਸਕਾਂ। ਪਵਿੱਤਰ ਬਾਈਬਲ ਇਹ ਸਿਖਾਉਂਦਾ ਹੈ ਕਿ ਬਹੁਤ ਜ਼ਿਆਦਾ ਪੜ੍ਹਨਾ ਸਰੀਰ ਨੂੰ ਥਕਾਉਂਦਾ ਹੈ। ਪ੍ਰਭੂ ਜੀ, ਮੈਨੂੰ ਹਰ ਪ੍ਰਕਾਰ ਦੀ ਬਿਮਾਰੀ ਤੋਂ ਬਚਾ ਕੇ ਰੱਖੋ ਤਾਂ ਜੋ ਮੇਰੀ ਪੜ੍ਹਾਈ ਵਿੱਚ ਰੁਕਾਵਟ ਨਾ ਆਵੇ। ਪ੍ਰਭੂ ਯਿਸੂ ਜੀ, ਮੇਰਾ ਭਵਿੱਖ ਤੁਹਾਡੇ ਹੱਥਾਂ ਵਿੱਚ ਹੈ। ਸਵਰਗ ਅਤੇ ਧਰਤੀ ਦਾ ਸਾਰਾ ਇਖਤਿਆਰ ਤੁਹਾਡੇ ਕੋਲ ਹੈ। ਪ੍ਰਭੂ ਜੀ, ਮੇਰੀ ਬੁੱਧ ਖੋਲ੍ਹ ਦਿਓ ਜੋ ਮੇਰਾ ਮਨ ਪੜ੍ਹਾਈ ਵਿੱਚ ਲੱਗਾ ਰਹੇ ਅਤੇ ਸਫਲਤਾ ਪ੍ਰਾਪਤ ਕਰਕੇ ਤੁਹਾਡੇ ਨਾਮ ਨੂੰ ਉੱਚਾ ਕਰ ਸਕਾਂ। ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਬਾਈਬਲ ਆਧਾਰ ਦੇ ਉੱਤੇ ਵਰਸ ਮਰਕੁਸ ਦਸ ਅਧਿਆਏ ਉਸ ਦੀ ਤੇਰਾਂ ਅਤੇ ਸੋਲਾਂ ਆਇਤ, ਇਬਰਾਨੀਆਂ ਤੇਰਾਂ ਦੀ ਅੱਠ ਆਇਤ, ਰੋਮੀਆਂ ਅੱਠ ਦੀ ਇਕੱਤੀ ਤੇ ਦੋ ਆਇਤ, ਕੁਰਿੰਥੀਆਂ ਛੇ ਦੀ ਅਠਾਰਾਂ, ਮਰਕੁਸ ਦਸ ਦਾ ਸਤਾਰਾਂ, ਲੂਕਾ ਦੋ ਦੀ ਇਕਵੰਜਾ, ਉਪਦੇਸ਼ਕ ਬਾਰਾਂ ਦੀ ਬਾਰਾਂ ਅਤੇ ਮੱਤੀ ਅਠਾਈ ਦੀ ਅਠਾਰਾਂ। God bless you all. ਪਰਮੇਸ਼ਰ ਬਰਕਤ ਤੇ ਆਸ਼ੀਸ਼ ਦੇਵੇ।